ਕਿਸਾਨ ਵੀਰੋ, ਇੱਕ ਨਵੀਂ ਵੀਡੀਓ 'ਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਵੀਡੀਓ ਦੇ ਵਿੱਚ ਗੱਲ ਕਰਨੀ ਹੈ ਕਿ ਆਪਾਂ ਧੁੰਦ ਦਾ ਸਹੀ ਲਾਭ ਹੈ ਜਿਹੜਾ ਉਹ ਕਿੱਦਾਂ ਆਪਣੀ ਕਣਕ ਦੀ ਫਸਲ ਉੱਪਰ ਲੈ ਸਕਦੇ ਹਾਂ, ਤੇ ਦੂਸਰੀ ਗੱਲ ਪਾਣੀ ਦੀ, ਜਿਹੜੀਆਂ ਕਣਕਾਂ ਨੂੰ ਅਜੇ ਪਾਣੀ ਲੱਗਣ ਵਾਲਾ, ਮੌਸਮ ਜ਼ਿਆਦਾ ਹੀ ਠੰਡਾ ਹੋ ਗਿਆ, ਧੁੰਦਾਂ ਵਾਲਾ ਮੌਸਮ ਹੈ ਜਿਹੜਾ ਉਹ ਆ ਗਿਆ, ਤੇ ਉਹ ਹੁਣ ਪਾਣੀ ਲਾਣ ਜਾਂ ਮਤਲਬ ਇਹਨੂੰ ਸਕਿੱਪ ਕਰਕੇ ਥੋੜ੍ਹੀ ਜਿਹੀ ਅੱਗੇ ਕਰ ਲੈਣ, ਇਹਦੇ ਬਾਰੇ ਗੱਲ ਕਰਾਂਗੇ। ਦੂਸਰੀ ਗੱਲ ਆਪਾਂ ਯੂਰੀਆ ਬਾਰੇ ਕਰਨੀ ਆ ਕਿ ਯੂਰੀਆ ਕਿਹੜੀ ਅਵਸਥਾ ਦੇ ਵਿੱਚ ਪਾਣੀ ਹੈ, ਜਦੋਂ ਆਪਣੀ ਕਣਕ ਬੂਟਾ ਬਣਾ ਰਹੀ ਆ ਉਦੋਂ ਹੀ ਯੂਰੀਆ ਪਾਈਏ ਕਿ ਜਾਂ ਇਹਦੇ ਤੋਂ ਬਾਅਦ ਵੀ ਆਪਾਂ ਪਾ ਸਕਦੇ ਹਾਂ। ਤੀਸਰੀ ਗੱਲ ਆ ਗਈ ਮੇਨ ਗੱਲ ਕਿ ਤਾਕਤ ਵਾਲੀਆਂ ਸਪਰੇਆਂ ਦੀ। ਕਿਸਾਨ ਵੀਰ ਮਤਲਬ ਕੀ ਕਰਦੇ ਆ, ਇਹ ਗਲਤ ਟਾਈਮ 'ਤੇ ਆਪਾਂ ਕਣਕ ਨਹੀਂ ਦੇਖਦੇ। ਕਣਕ ਦਾ ਹਮੇਸ਼ਾ ਹੀ ਗਰਾਫ ਗਰਾਫ ਹੈ ਜਿਹੜਾ ਉਹ ਪੰਜ ਦਿਨ, ਕੋਈ ਕਣਕ ਆਪਾਂ ਬੇਸ਼ੱਕ ਇਕੱਠੀ ਬੀਜੀ ਆ, ਕੋਈ ਕਣਕ ਪੰਜ ਦਿਨ ਅੱਗੇ ਐਡਵਾਂਸ ਹੋ ਕੇ ਚੱਲਦੀ ਆ, ਅਤੇ ਕਈ ਵਾਰੀ ਕਣਕ ਆਪਣੀ ਜੇਕਰ ਦੱਬ ਗਈ ਤਾਂ ਫਿਰ ਉਹ ਪੰਜ ਦਿਨ ਬੈਕ ਵੀ ਆ ਜਾਂਦੀ ਹੈ। ਟੋਟਲ ਦਸ ਦਿਨਾਂ ਦਾ ਆਮ ਫਰਕ ਹੈ ਜਿਹੜਾ ਉਹ ਕਣਕ ਨੂੰ ਪੈ ਜਾਂਦਾ। ਸੋ ਤਾਕਤ ਵਾਲੀਆਂ ਸਪਰੇਆਂ ਆਪਾਂ ਕਿਹੜੇ ਸਹੀ ਟਾਈਮ 'ਤੇ ਕਰੀਏ ਅਤੇ ਕਿਹੜੀ ਕਿਹੜੀ ਸਪਰੇਅ ਤੋਂ ਆਪਾਂ ਸਟਾਰਟ ਕਰਦੇ ਹਾਂ, ਕਰ ਸਕਦੇ ਹਾਂ, ਸੋ ਇਹਦੇ ਬਾਰੇ ਅੱਗੇ ਵੀਡੀਓ ਦੇ ਵਿੱਚ ਗੱਲ ਕਰਦੇ ਹਾਂ। ਨਵੇਂ ਕਿਸਾਨ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਕਿਸਾਨ ਵੀਰੋ, ਸਭ ਤੋਂ ਪਹਿਲਾਂ ਆਪਾਂ ਗੱਲ ਕਰਨੀ ਆ ਕਿ ਕਣਕ ਨੂੰ ਪਾਣੀ ਦੀ। ਜਿਹੜੇ ਕਿਸਾਨ ਵੀਰਾਂ ਨੇ ਕਣਕ ਨੂੰ ਅਜੇ ਪਹਿਲਾ ਪਾਣੀ ਲਾਣਾ ਆ ਜਾਂ ਮਤਲਬ ਪਾਣੀ ਪਹਿਲਾਂ ਲਾਤਾ ਆ, ਕਈ ਕਿਸਾਨ ਵੀਰ ਦੂਜਾ ਲਾਉਣ ਦੀ ਤਿਆਰੀ ਕਰ ਰਹੇ ਆ, ਤੇ ਉਹ ਹੁਣ ਇਹ ਧੁੰਦ ਦੇ ਵਿੱਚ ਕਦੀ ਵੀ ਪਾਣੀ ਜਿਹੜਾ ਉਹ ਨਾ ਲਾਓ, ਭਾਵੇਂ ਕਣਕ ਨੂੰ ਪਹਿਲਾ ਪਾਣੀ ਲੱਗਣਾ ਤੇ ਭਾਵੇਂ ਆਪਾਂ ਲਾਣਾ ਦੂਜਾ। ਇਹਦੇ ਵਿੱਚ ਕਿਉਂਕਿ ਹਵਾ ਤੁਸੀਂ ਬਾਹਰ ਦੇਖਿਓ ਆਪਣੀਆਂ ਟਾਈਲਾਂ ਤੇ ਵਿਹੜੇ ਵਾਲੀਆਂ ਜਾਂ ਕਿਤੇ ਪੈਲੀ ਦੇ ਵਿੱਚ ਆ ਕੇ, ਬਹੁਤ ਜ਼ਿਆਦਾ ਨਮੀ ਹੈ ਜਿਹੜੀ ਉਹ ਹਵਾ ਦੇ ਵਿੱਚ ਹੁੰਦੀ ਹੈ, ਤੇ ਸਾਰੀ ਇੱਕ ਵਾਰੀ ਥੱਲੇ ਨੂੰ ਤਰੇਲ ਡਿੱਗਣੀ ਆ ਤੇ ਫਿਰ ਅਗਲੇ ਦਿਨ ਨਮੀ ਬਣਨੀ ਆ। ਸੋ ਇਹ ਇਹਦੇ ਵਿੱਚ ਤੁਸੀਂ ਜੇਕਰ ਪਾਣੀ ਲਾਓਗੇ, ਕਣਕ ਤੁਹਾਡੀ ਨਾ ਤਾਂ ਚੰਗੀ ਤਰ੍ਹਾਂ ਕਣਕ ਨੇ ਪਾਣੀ ਸੋਖ ਪਾਉਣਾ ਆ ਤੇ ਨਾ ਹੀ ਤੁਹਾਡੀ ਜਿਹੜੀ ਕਣਕ ਨੂੰ ਸਹੀ ਖੁਰਾਕ ਹੈ ਜਿਹੜੀ ਤੁਹਾਡੇ ਖੇਤ ਦੀ। ਹਾਂ, ਇੰਨਾ ਮੈਂ ਕਹਿ ਸਕਦਾ ਕਿ ਡੀ ਏ ਪੀ ਦਾ ਥੋੜ੍ਹਾ ਜਿਹਾ ਮਤਲਬ ਘੱਟ ਤੁਹਾਡੇ ਖੇਤ ਨੂੰ ਲੱਗ ਸਕਦੀ ਹੈ, ਪਰ ਤੁਸੀਂ ਜਦੋਂ ਪਾਣੀ ਵੀਹ ਕੁ ਦਿਨਾਂ ਬਾਅਦ ਪਾਣੀ ਲਾ ਤਾ, ਉਹੀ ਖਾਦ ਤੁਹਾਨੂੰ ਦੁੱਗਣੀ ਹੋ ਕੇ ਅਸਰ ਆ ਜਿਹੜਾ ਉਹ ਕਰੇਗੀ। ਤੁਸੀਂ ਜ ਵੀਹ ਜਨਵਰੀ ਤੋਂ ਭਾਵੇਂ ਪਾਣੀ ਹੋਏ ਪਹਿਲਾ ਅਤੇ ਭਾਵੇਂ ਹੋਏ ਦੂਜਾ, ਮੈਂ ਉਹਨਾਂ ਖੇਤਾਂ ਦੀ ਗੱਲ ਨਹੀਂ ਕਰ ਰਿਹਾ, ਮੈਂ ਪੰਜਾਬ ਦੇ ਸੱਤਰ ਤੋਂ ਅੱਸੀ ਪਰਸੈਂਟ ਖੇਤਾਂ ਦੀ ਗੱਲ ਕਰ ਰਿਹਾ ਜਿਹੜੇ ਖੇਤਾਂ ਵਿੱਚ ਮਾੜੀ ਮੋਟੀ ਨਮੀ ਰਹਿੰਦੀ ਹੀ ਰਹਿੰਦੀ ਆ। ਬਾਕੀ ਜਿੱਦਾਂ ਮਾਲਵੇ ਦਾ ਏਰੀਆ ਥੋੜ੍ਹਾ ਜਿਹਾ ਕਹਿ ਲਓ, ਇਹ ਥੋੜ੍ਹਾ ਜਿਹਾ ਸੁੱਕਾ ਆ, ਖੁਸ਼ਕ ਆ, ਪਾਣੀ ਦਾ ਲੈਵਲ ਆ ਜਿਹੜਾ ਉਹ ਬਾਹਲਾ ਜ਼ਿਆਦਾ ਥੱਲੇ ਆ, ਜਿਹਦੇ ਕਾਰਨ ਇਹ ਮਤਲਬ ਆਪਾਂ ਨੂੰ ਪਾਣੀ ਆ ਜਿਹੜਾ ਉਹ ਟਾਈਮ ਸਿਰ ਲਾਉਣੇ ਪੈਂਦਾ। ਅਤੇ ਮੈਂ ਇੱਕ ਚੀਜ਼ ਦੇਖੀ ਕਿ ਜਿਹੜੇ ਆਪਣੇ YouTube ਵਾਲੇ ਕਿਸਾਨ ਆ ਉਹ ਜ਼ਿਆਦਾ ਮਾਲਵੇ ਦੇ ਅਤੇ ਮਾਝੇ ਦਾ ਇੱਕ ਦੋ ਹੀ ਆ, ਆਪਾਂ ਚਲੋ ਮਾਝੇ ਦੇ ਆ ਗਏ, ਅਤੇ ਕਈ ਵਾਰੀ ਆਪਾਂ ਨੂੰ ਥੱਲੇ ਕਮੈਂਟ ਆਉਂਦੇ ਆ ਕਿ ਹਾਂ ਮੈਂ ਫਲਾਣੀ ਜਗ੍ਹਾ ਤੋਂ ਮਤਲਬ ਮਾਲਵੇ 'ਚੋਂ ਗੱਲ ਕਰ ਰਿਹਾ, ਮੇਰੇ ਇੱਦਾਂ ਹੋ ਗਿਆ, ਮੈਂ ਪਿਛਲੀ ਵਾਰੀ ਸਪਰੇਅ ਕੀਤੀ ਇੱਦਾਂ। ਕਿਸਾਨ ਵੀਰੋ, ਉਹ ਜ਼ਮੀਨਾਂ ਦਾ ਸਟਰਕਚਰ ਦਾ ਵੀ ਫਰਕ ਹੈ। ਕਦੀ ਵੀ YouTube 'ਤੇ ਸੁਣ ਕੇ ਕਿਸਾਨ ਵੀਰਾਂ ਕੋਲ ਉਹੀ ਤਰੀਕਾ ਆਪਣੇ ਖੇਤ ਵਿੱਚ ਨਾ ਅਪਣਾਓ। ਹਾਂ, ਤੁਸੀਂ ਅਗਲੀ ਵਾਰੀ ਹੌਲੀ ਹੌਲੀ ਪ੍ਰੈਕਟਿਸ ਹੈ ਜਿਹੜੀ ਉਹ ਕਰ ਸਕਦੇ ਹੋ। ਅਤੇ ਬਾਕੀ ਇਹ ਮਤਲਬ ਖੇਤ ਦਾ ਜੋ ਤੁਸੀਂ ਖਾਦ ਪਾਉਂਦੇ ਹੋ, ਜਿੰਨੀ ਤੁਸੀਂ ਸਪਰੇਅ ਕਰਦੇ ਹੋ, ਕਿਹੜੀ ਕਿਹੜੀ ਕਰਦੇ ਹੋ, ਕਿਹੜਾ ਬੀਜ ਬੀਜਿਆ, ਕਿੰਨੇ ਦਿਨਾਂ 'ਤੇ ਬੁਆਈ ਕੀਤੀ, ਇਹਦਾ ਤੁਸੀਂ ਇੱਕ ਚਾਰਟ ਲਾਓ, ਪੇਪਰ ਦੇ ਉੱਪਰ ਲਿਖਿਆ ਕਰੋ। ਫਿਰ ਘੱਟ ਤੋਂ ਘੱਟ ਤੁਹਾਨੂੰ ਕੋਈ ਪੰਜ ਸੱਤ ਸਾਲ ਲੱਗਣਗੇ ਸਮਝ ਫਸਲਾਂ ਨੂੰ ਸਮਝਣ ਲਈ ਅਤੇ ਆਪਣੇ ਖੇਤਾਂ ਨੂੰ ਸਮਝਣ ਲਈ। ਘੱਟ ਤੋਂ ਘੱਟ ਵੀ ਪੰਜ ਸਾਲ, ਪੰਜ ਤੋਂ ਛੇ ਸਾਲ ਤੁਹਾਨੂੰ ਜੇਕਰ ਤੁਸੀਂ ਐਨ ਚੰਗੀ ਤਰ੍ਹਾਂ ਆਪਣੇ ਖੇਤਾਂ ਉੱਪਰ ਸਟੱਡੀ ਕਰ ਸਕ ਕਰ ਲੈਂਦੇ ਹੋ, ਫਿਰ ਤੁਹਾਡਾ ਖਾਤਾ ਖਰਚਾ ਵੀ ਬਚੂਗਾ ਅਤੇ ਤੁਹਾਡੀ ਕਣਕ ਹੈ ਜਿਹੜੀ ਉਹ ਵੀ ਟੋਪ ਦੀ ਰਹੂਗੀ। ਤੀਸਰੀ ਗੱਲ ਆਪਾਂ ਯੂਰੀਆ ਦੀ ਕਰਨੀ ਹੈ। ਕਿਸਾਨ ਵੀਰੋ, ਕਣਕ ਜਿਹੜੀ ਬੂਟਾ ਉਹ ਉਦੋਂ ਤੱਕ ਮਾਰਦੀ ਹੈ ਜਿੰਨੀ ਦੇਰ ਤੱਕ ਕਣਕ ਦੇ ਵਿੱਚ ਗੰਢ ਨਹੀਂ ਬਣਦੀ। ਕਈ ਵਾਰੀ ਇਹ ਮਤਲਬ ਚਾਲੀ ਦਿਨਾਂ ਤੇ ਬਣ ਜਾਂਦੀ ਹੈ, ਮਤਲਬ ਹਾਂ ਦਸ ਤੋਂ ਪੰਜ ਤੋਂ ਦਸ ਦਿਨਾਂ ਦਾ ਜਿਹੜਾ ਕਣਕ ਆ ਉਹ ਗੈਪ ਆਮ ਹੀ ਪਾ ਜਾਂਦੀ ਹੈ। ਕਈ ਵਾਰੀ ਪਹਿਲੇ ਕਣਕ ਪਾਣੀ ਦੇ ਉੱਪਰ ਦੱਬ ਜਾਂਦੀ ਹੈ, ਕਈ ਕਿਸਾਨ ਵੀਰਾਂ ਦੀ ਨਹੀਂ ਦੱਬਦੀ, ਉਹ ਐਡਵਾਂਸ ਹੋ ਕੇ ਸਗੋਂ ਦਸ ਦਿਨ ਚੱਲਦੀ ਹੈ, ਅਤੇ ਦੂਸਰੀ ਜਿਹੜੀ ਆਪਣੀ ਕਣਕ ਹੈ ਉਹ ਆਪਣੀ ਪਛਾਣ ਨੂੰ ਹੋ ਕੇ ਚੱਲਦੀ ਹੈ। ਤਾਂ ਕਰਕੇ ਇਹ ਜੇਕਰ ਕਣਕ ਤੁਸੀਂ ਗੰਢ ਥੱਲੇ ਬਣ ਗਈ ਹੈ, ਕਣਕ ਨੇ ਉੱਪਰ ਨੂੰ ਗਰੋਥ ਸਟਾਰਟ ਕਰਤੀ ਹੈ, ਜਿਹਨੂੰ ਆਪਾਂ ਪੈਪ ਬਣਨਾ ਕਹਿ ਦਈਦਾ, ਤੁਸੀਂ ਕਿਸੇ ਵੀ ਕਣਕ ਦੇ ਬੂਟੇ ਨੂੰ ਟੇਢਾ ਕਰਕੇ ਉਹਦੇ ਵੇਖ ਸਕਦੇ ਹੋ ਕਿ ਇਹਦੀ ਪੈਪ ਬਣੀ ਹੈ ਜਾਂ ਨਹੀਂ ਬਣੀ। ਜੇਕਰ ਕਣਕ ਪੈਪ ਅਵਸਥਾ ਦੇ ਵਿੱਚ ਆ ਗਈ ਆ, ਫਿਰ ਤੁਸੀਂ ਯੂਰੀਆ ਬਿਲਕੁਲ ਵੀ ਨਾ ਦਿਓ। ਹਾਂ, ਜਿਹੜੇ ਕਿਸਾਨ ਵੀਰਾਂ ਨੇ ਬਿਜਾਈ ਮਤਲਬ ਦਸੰਬਰ ਦੇ ਪਹਿਲੇ ਹਫਤੇ ਕੀਤੀ ਆ, ਉਹ ਆਪਣੇ ਕਿਸਾਨ ਵੀਰ ਭਾਵੇਂ ਤੁਹਾਡੀ ਦੋ ਯੂਰੀਆ ਪਈਆਂ, ਭਾਵੇਂ ਤੁਹਾਡੀਆਂ ਤਿੰਨ ਪਈਆਂ, ਤੁਸੀਂ ਹੁਣ ਯੂਰੀਆ ਜਿੰਨੀ ਦੇਰ ਤੱਕ ਜੇ ਤੁਹਾਡੀ ਖੇਤ ਦੀ ਗੰਢ ਕਣਕ ਦੀ ਬਣ ਗਈ ਆ, ਉੱਪਰ ਨੂੰ ਪੈਪ ਕਣਕ ਨੂੰ ਤਾਂਹ ਨੂੰ ਚੜ੍ਹਾਈ ਕਰ ਗਈ ਆ, ਤਾਂ ਫਿਰ ਤੁਸੀਂ ਯੂਰੀਆ ਜਿਹੜੀ ਉਹ ਨਹੀਂ ਪਾਣੀ। ਜੇਕਰ ਤੁਸੀਂ ਪਾਓਗੇ ਤਾਂ ਕਣਕ ਓਬੀਅਸਲੀ ਡਿੱਗੂਗੀ ਹੀ ਡਿੱਗੂਗੀ। ਬਾਕੀ ਲੀਹੋਸਿਨ ਵਗੈਰਾ ਦਾ ਉੱਥੇ ਹੀ ਅਸਰ ਹੈ, ਜਿਹੜੇ ਕਿਸਾਨ ਵੀਰਾਂ ਨੂੰ ਪਤਾ ਨਹੀਂ ਲੱਗਦਾ ਕਿ ਆਪਾਂ ਕਿਹੜੇ ਖੇਤ ਵਿੱਚ ਯੂਰੀਆ ਪਾਣੀ ਹੈ, ਕਿਹੜੇ 'ਚ ਨਹੀਂ ਪਾਣੀ। ਲੀਹੋਸਿਨ ਸਿਰਫ ਤੇ ਸਿਰਫ ਇੱਕ ਸੌ ਸਤਾਸੀ ਦੇ ਉੱਪਰ ਹੀ ਵਰਤੋ, ਇਹਦੇ ਤੋਂ ਵੱਧ ਨਾ ਵਰਤੋ। ਤੀਸਰੀ ਗੱਲ ਆਪਾਂ ਤਾਕਤ ਵਾਲੀਆਂ ਸਪਰੇਆਂ ਦੀ ਕਰਾਂਗੇ। ਕਿਸਾਨ ਵੀਰੋ, ਸੱਤਰ ਤੋਂ ਲੈ ਕੇ ਤੁਸੀਂ ਅੱਸੀ ਦਿਨਾਂ ਦੇ ਵਿੱਚ ਵਿੱਚ ਤਾਕਤ ਵਾਲੀਆਂ ਸਪਰੇਆਂ ਜਿਹੜੀਆਂ ਉਹ ਕਰ ਸਕਦੇ ਹੋ। ਅੱਸੀ ਤੋਂ ਦੋ ਚਾਰ ਦਿਨ ਉੱਪਰ ਵੀ ਹੋ ਜਾਣ, ਦੋ ਚਾਰ ਦਿਨ ਪਹਿਲਾਂ ਵੀ ਸੱਤਰ ਤੋਂ ਹੋ ਜਾਣ, ਇਹ ਕੋਈ ਬਾਹਲੀ ਵੱਡੀ ਗੱਲ ਨਹੀਂ ਆ। ਪਰ ਇਹਦੇ ਤੋਂ ਪਹਿਲਾਂ ਤੁਸੀਂ ਸਪਰੇਅ ਜਿਹੜੀ ਉਹ ਤਾਕਤ ਵਾਲੀ ਨਹੀਂ ਕਰਨੀ, ਤੁਹਾਨੂੰ ਬਿਲਕੁਲ ਵੀ ਰਿਜ਼ਲਟ ਨਹੀਂ ਮਿਲਣਾ। ਕਈ ਕਈ ਵਾਰੀ ਆਪਾਂ ਕਹਿ ਦਈਦਾ ਆਪਾਂ ਤਾਂ ਇਹ ਤਾਕਤ ਵਾਲੀ ਸਪਰੇਅ ਕੀਤੀ ਸੀ, ਆਪਾਂ ਨੂੰ ਜ਼ੀਰੋ ਰਿਜ਼ਲਟ ਮਿਲਿਆ, ਮਤਲਬ ਆਪਣਾ ਸਗੋਂ ਨੁਕਸਾਨ ਹੋ ਗਿਆ ਇੱਦਾਂ ਉੱਦਾਂ। ਕਿਸਾਨ ਵੀਰੋ, ਨੁਕਸਾਨ ਆਪਾਂ ਆਪ ਹੀ ਕਰਵਾਈਦਾ। ਸੋ ਇਹਨੂੰ ਕੋਈ ਵੀ ਹੁਣ ਕਣਕ ਨੂੰ ਸਪਰੇਅ ਦੀ ਲੋੜ ਨਹੀਂ, ਇਹਨੂੰ ਅੱਧਾ ਹੀ ਛੱਡ ਦਿਓ ਜਿੰਨੀ ਦੇਰ ਤੱਕ ਕਣਕ ਪਝੱਤਰ ਦਿਨਾਂ ਦੀ, ਅੱਸੀ ਦਿਨਾਂ ਦੀ ਨਹੀਂ ਹੁੰਦੀ। ਜਦੋਂ ਕਣਕ ਹੋ ਜਾਂਦੀ ਆ ਉਦੋਂ ਤੁਸੀਂ ਤਾਕਤ ਵਾਲੀ ਕੋਈ ਵੀ ਕਰਨੀ ਹੈ, ਤੇਰਾਂ ਜ਼ੀਰੋ ਪੰਤਾਲੀ, ਜ਼ੀਰੋ ਬਵੰਜਾ ਚੌਂਤੀ, ਕੋਈ ਵੀ ਤੁਸੀਂ ਸਪਰੇਅ ਕਰਨੀ ਉਹ ਤੁਹਾਨੂੰ ਅੱਗੇ ਵੀਡੀਓ ਦੇ ਵਿੱਚ ਤੁਹਾਡੇ ਨਾਲ ਗੱਲ ਕਰਦੇ ਰਵਾਂਗੇ। ਤੁਸੀਂ ਉਹ ਮਤਲਬ ਪਝੱਤਰ ਦਿਨਾਂ ਤੋਂ ਬਾਅਦ ਹੀ ਕਰਨੀ ਹੈ। ਧੰਨਵਾਦ ਜੀ।